ਸਰ ਤੁਹਾਡਾ?
ਮੁਹੰਮਦ ਸ਼ਾਕਿਰ।
ਤੁਹਾਡੇ ਵੱਲੋਂ ਜਿਹੜੀ ਲੰਗਰ ਦੀ ਸੇਵਾ ਨਿਭਾਈ ਜਾ ਰਹੀ ਹੈ ਮਸਜਿਦ ਦੇ ਬਾਹਰ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਭਾਈਚਾਰਕ ਦੀ ਸਾਂਝ ਦੀ ਮਿਸਾਲ ਹੈ ਇੱਕ, ਕਿ ਕਾਇਮ ਹੋ ਜਵੇ, ਕਿ ਆਉਣ ਵਾਲੀਆਂ ਨਸਲਾਂ 'ਚ ਵੀ ਇਹ ਰਹੇ, ਕਿ ਯਾਦ ਰੱਖਣ ਲੋਕ ਇਹਨੂੰ ਕਿ ਭਾਈਚਾਰਕ ਦਾ ਕਿਹਦਾ ਜ਼ੁਲਮ ਦੇ ਖਿਲਾਫ ਲੜਨਾ ਕੀ ਹੁੰਦਾ ਹੈ।
ਛੋਟੇ ਸਾਹਿਬਜ਼ਾਦੇ ਨੇ ਆਪਣੀ ਸ਼ਹੀਦੀ ਦਿੱਤੀ ਆ, ਉਹ ਮੰਜ਼ਰ ਨੂੰ ਮਤਲਬ ਮਹਿਸੂਸ ਕਰਕੇ ਰੋਂਗਟੇ ਖੜੇ ਹੋ ਜਾਂਦੇ ਆ। ਤਾਂ ਇਸ ਲਈ ਆਪਣੇ ਜੋ ਉਹਨਾਂ ਨੇ ਆਪਣੀ ਕੌਮ ਲਈ ਸ਼ਹੀਦੀ ਦਿੱਤੀ ਆ, ਤਾਂ ਉਹਨਾਂ ਨੂੰ ਮਤਲਬ ਜੋ ਉਹਨਾਂ ਨੇ ਅਸੀਂ ਲੰਗਰ ਦੀ ਸੇਵਾ ਕਰਦੇ ਆ ਵੀ ਆਪਣੇ ਆਪਸੀ ਭਾਈਚਾਰੇ ਉਹ ਕਰਨ ਵਾਸਤੇ।
ਸਰ ਤੁਹਾਡਾ?
ਮੁਹੰਮਦ ਸ਼ਾਕਿਰ।
ਤੁਹਾਡੇ ਵੱਲੋਂ ਜਿਹੜੀ ਲੰਗਰ ਦੀ ਸੇਵਾ ਨਿਭਾਈ ਜਾ ਰਹੀ ਹੈ ਮਸਜਿਦ ਦੇ ਬਾਹਰ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਭਾਈਚਾਰਕ ਦੀ ਸਾਂਝ ਦੀ ਮਿਸਾਲ ਹੈ ਇੱਕ, ਕਿ ਕਾਇਮ ਹੋ ਜਵੇ, ਕਿ ਆਉਣ ਵਾਲੀਆਂ ਨਸਲਾਂ 'ਚ ਵੀ ਇਹ ਰਹੇ, ਕਿ ਯਾਦ ਰੱਖਣ ਲੋਕ ਇਹਨੂੰ ਕਿ ਭਾਈਚਾਰਕ ਦਾ ਕਿਹਦਾ ਜ਼ੁਲਮ ਦੇ ਖਿਲਾਫ ਲੜਨਾ ਕੀ ਹੁੰਦਾ ਹੈ।
ਤੇ ਕਿੰਨੇ ਕੁ ਸਮੇਂ ਤੋਂ ਤੁਹਾਡੀ ਜਿਹੜੀ ਹੈਗੀ ਹੈ ਸੇਵਾ ਨਿਭਾਈ ਜਾ ਰਹੀ ਹੈ?
ਇਹ ਕਈ ਸਾਲ ਤੋਂ ਚੱਲਿਆ ਆਉਂਦਾ, ਪਰ ਗਿਣਤੀ ਦਾ ਕੋਈ ਹੈ ਨਹੀਂ ਗੀ। ਇਹ ਕਈ ਸਾਲ ਤੋਂ ਕਰਾਂ ਕਿ ਸਾਰੇ ਸਾਥੀ, ਸਾਰੇ ਯੰਗ ਏਜ ਮੁੰਡੇ ਹੈਗੇ ਨੇ ਜਿਹੜੇ ਹੈਗੇ ਨੇ ਨਾਲ ਲੱਗੇ ਹੋਏ ਹੈ।
ਜਿੱਦਾਂ ਕਿ ਆਹ ਦਿਨ ਸਿੱਖ ਇਤਿਹਾਸ ਦੇ ਵਿੱਚ ਬੜੇ ਅਹਿਮ ਦਿਨ ਮੰਨੇ ਜਾਂਦੇ ਨੇ, ਕਿਉਂਕਿ ਸੋਗ ਦੇ ਦਿਨ ਨੇ। ਇਹਦੇ ਜਿਹੜੀ ਵੱਡੇ ਸਾਹਿਬਜ਼ਾਦੇ ਅਤੇ ਛੋਟੇ ਸਾਹਿਬਜ਼ਾਦੇ ਜਿਹੜੇ ਹੈਗੇ ਸ਼ਹੀਦ ਹੋ ਗਏ ਸੀਗੇ, ਤੁਸੀਂ ਕਿੱਦਾਂ ਦੇਖਦੇ ਹੋ?
ਬਿਲਕੁਲ, ਉਹ ਚੀਜ਼ ਹੈ ਹੀ ਬਹੁਤ ਸੋਚਣ ਵਾਲੀ ਗੱਲ ਹੈ ਇਹ, ਬਹੁਤ ਡੂੰਘੀ ਤਰੀਕੇ। ਇੱਕ ਤਾਂ ਹੁੰਦਾ ਸਰਸਰੀ ਬਾਤ ਸੁਣ ਲਈ ਕਿ ਦੂਸਰੇ ਕੰਨ 'ਚ ਹੀ ਕਰਤੀ, ਅਸਲ ਤਾਂ ਇਹਨੂੰ ਸੋਚ ਕੇ ਆਪਣੇ ਅੰਦਰ ਤਸੱਬਰ ਕਰਨਾ ਕਿ ਉਸ ਟਾਈਮ ਕਿੱਦਾਂ ਦੇ ਹਾਲਾਤ ਹੋਣੇ ਨੇ, ਕਿੱਦਾਂ ਦਾ ਮੌਸਮ ਹੋਊਗਾ, ਕਿੱਦਾਂ ਦੇ ਅੰਦਰ ਦਿਲ ਦਹਿਲਾਣ ਵਾਲੀਆਂ ਰਾਹਤਾਂ ਹੋਣਗੀਆਂ ਜੋ ਗੁਜ਼ਰੀਆਂ ਨੇ ਉਸ ਟਾਈਮ ਦੇ ਵਿੱਚ। ਇਸ ਕਰਕੇ ਕਿ ਹਰ ਇੱਕ ਬੰਦਾ ਆਪਣੇ ਆਪ ਤੇ ਸੋਚ ਕੇ ਚੱਲੇ ਕਿ ਉਹਨਾਂ ਨੇ ਕਰਿਆ ਕੀ ਆ, ਕੁਰਬਾਨੀਆਂ ਕਿਉਂ ਦਿੱਤੀਆਂ ਨੇ। ਅੱਜ ਅਗਰ ਅਸੀਂ ਉਹ ਕੁਰਬਾਨੀਆਂ ਦਿੱਤੀਆਂ ਨੂੰ ਜਿੰਦਾ ਰੱਖ ਰਹੇ ਹਾਂ, ਕਿਸ ਕਾਰਨ ਕਰਕੇ ਕੁਰਬਾਨੀਆਂ ਹੋਈਆਂ ਨੇ। ਅਗਰ ਅਸੀਂ ਉਹਨਾਂ ਨੂੰ ਜਿੰਦਾ ਆਪਣੇ ਅੰਦਰ ਮਿਸਾਲ ਕਾਇਮ ਕਰਕੇ ਰੱਖਾਂਗੇ ਤਾਂ ਕੀ ਆ ਕਿ ਅਸੀਂ ਅੱਗੇ ਵਧਦੇ ਚੱਲਾਂਗੇ, ਆਨਾ ਨਹੀਂ ਕਿ ਪਤਨ ਹੋਣ ਦੇ ਕਾਰਨ ਤੱਕ ਹੋਏ।
ਤੁਹਾਡਾ?
ਮੇਰਾ ਨਾਮ ਹੈ ਅਬਦੁਲ ਰਹਿਮਾਨ।
ਅਬਦੁਲ, ਕੀ ਕਹਿਣਾ ਚਾਹੁੰਦੇ ਹੋ? ਤੁਹਾਡੇ ਵੱਲੋਂ ਇੱਕ ਛੋਟੇ ਸਾਹਿਬਜ਼ਾਦਿਆਂ ਦੀ ਜਿਹੜੀ ਹੈਗੀ ਸ਼ਹਾਦਤ ਦੀ ਲੰਗਰ ਦੀ ਸੇਵਾ ਨਿਭਾਈ ਜਾਂਦੀ, ਕੀ ਕਹਿਣਾ?
ਛੋਟੇ ਸਾਹਿਬਜ਼ਾਦੇ ਨੇ ਆਪਣੀ ਸ਼ਹੀਦੀ ਦਿੱਤੀ ਆ, ਉਹ ਮੰਜ਼ਰ ਨੂੰ ਮਤਲਬ ਮਹਿਸੂਸ ਕਰਕੇ ਰੋਂਗਟੇ ਖੜੇ ਹੋ ਜਾਂਦੇ ਆ। ਤਾਂ ਇਸ ਲਈ ਆਪਣੇ ਜੋ ਉਹਨਾਂ ਨੇ ਆਪਣੀ ਕੌਮ ਲਈ ਸ਼ਹੀਦੀ ਦਿੱਤੀ ਆ, ਤਾਂ ਉਹਨਾਂ ਨੂੰ ਮਤਲਬ ਜੋ ਉਹਨਾਂ ਨੇ ਅਸੀਂ ਲੰਗਰ ਦੀ ਸੇਵਾ ਕਰਦੇ ਆ ਵੀ ਆਪਣੇ ਆਪਸੀ ਭਾਈਚਾਰੇ ਉਹ ਕਰਨ ਵਾਸਤੇ।
ਕਿੰਨੇ ਕੁ ਸਮੇਂ ਤੋਂ ਇਹ ਜਿਹੜੀ ਹੈਗੀ ਸੇਵਾ?
ਬਹੁਤ ਬਹੁਤ ਸਾਲ ਹੋ ਗਏ, ਮਤਲਬ ਬਹੁਤ ਸਾਲ ਹੋ ਗਏ ਕਰਦੇ ਨੂੰ, ਅਸੀਂ ਮਤਲਬ ਲੱਗੇ ਰਹਿੰਦੇ ਆ ਜੀ।
ਦੁਨੀਆ ਦੇ ਵਿੱਚ ਕਿੱਦਾਂ ਦਾ ਮੈਸੇਜ ਆਊਗਾ ਤੁਹਾਡੇ ਇਸ ਉਪਰਾਲੇ ਨਾਲ?
ਹਾਂਜੀ,
ਦੁਨੀਆ ਦੇ ਵਿੱਚ ਕਿੱਦਾਂ ਦਾ ਮੈਸੇਜ ਆਊਗਾ ਤੁਹਾਡੇ ਇਸ ਉਪਰਾਲੇ ਨਾਲ?
ਵੀ ਆਪਸੀ ਭਾਈਚਾਰਾ ਵੱਧਦੀ, ਹਾਂਜੀ, ਆਪਸੀ ਭਾਈਚਾਰਾ ਬਣੇ ਰਹੇ, ਆਪਸੀ ਭਾਈਚਾਰਾ ਬਣਿਆ ਰਹੇ ਤੇ ਆਪਸ ਵਿੱਚ ਪਿਆਰ ਪਿਆਰ ਰਹੇ।
ਸਰ ਤੁਹਾਡਾ?
ਮੁਹੰਮਦ ਸ਼ਾਕਿਰ।
ਤੁਹਾਡੇ ਵੱਲੋਂ ਜਿਹੜੀ ਲੰਗਰ ਦੀ ਸੇਵਾ ਨਿਭਾਈ ਜਾ ਰਹੀ ਹੈ ਮਸਜਿਦ ਦੇ ਬਾਹਰ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਭਾਈਚਾਰਕ ਦਾ ਦੀ ਸਾਂਝ ਦੀ ਮਿਸਾਲ ਹੈ ਇੱਕ, ਕਿ ਕਾਇਮ ਹੋ ਜਵੇ, ਕਿ ਆਉਣ ਵਾਲੀਆਂ ਨਸਲਾਂ 'ਚ ਵੀ ਇਹ ਰਹੇ, ਕਿ ਯਾਦ ਰੱਖਣ ਲੋਕ ਇਹਨੂੰ ਕਿ ਭਾਈਚਾਰਕਤਾ ਕੀ ਹੁੰਦਾ, ਜ਼ੁਲਮ ਦੇ ਖਿਲਾਫ ਲੜਨਾ ਕੀ ਹੁੰਦਾ ਹੈ।
ਛੋਟੇ ਸਾਹਿਬਜ਼ਾਦੇ ਨੇ ਆਪਣੀ ਸ਼ਹੀਦੀ ਦਿੱਤੀ ਆ, ਉਹ ਮੰਜ਼ਰ ਨੂੰ ਮਤਲਬ ਮਹਿਸੂਸ ਕਰਕੇ ਰੋਂਗਟੇ ਖੜੇ ਹੋ ਜਾਂਦੇ ਆ। ਤਾਂ ਇਸ ਲਈ ਆਪਣੇ ਜੋ ਉਹਨਾਂ ਨੇ ਆਪਣੀ ਕੌਮ ਲਈ ਸ਼ਹੀਦੀ ਦਿੱਤੀ ਆ, ਤਾਂ ਉਹਨਾਂ ਨੂੰ ਮਤਲਬ ਜੋ ਉਹਨਾਂ ਨੇ ਅਸੀਂ ਲੰਗਰ ਦੀ ਸੇਵਾ ਕਰਦੇ ਆ ਵੀ ਆਪਣੇ ਆਪਸੀ ਭਾਈਚਾਰੇ ਉਹ ਕਰਨ ਵਾਸਤੇ।
ਸਰ ਤੁਹਾਡਾ?
ਮੁਹੰਮਦ ਸ਼ਾਕਿਰ।
ਤੁਹਾਡੇ ਵੱਲੋਂ ਜਿਹੜੀ ਲੰਗਰ ਦੀ ਸੇਵਾ ਨਿਭਾਈ ਜਾ ਰਹੀ ਹੈ ਮਸਜਿਦ ਦੇ ਬਾਹਰ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਭਾਈਚਾਰਕ ਦਾ ਦੀ ਸਾਂਝ ਦੀ ਮਿਸਾਲ ਹੈ ਇੱਕ, ਕਿ ਕਾਇਮ ਹੋ ਜਵੇ, ਕਿ ਆਉਣ ਵਾਲੀਆਂ ਨਸਲਾਂ 'ਚ ਵੀ ਇਹ ਰਹੇ, ਕਿ ਯਾਦ ਰੱਖਣ ਲੋਕ ਇਹਨੂੰ ਕਿ ਭਾਈਚਾਰਕਤਾ ਕੀ ਹੁੰਦਾ, ਜ਼ੁਲਮ ਦੇ ਖਿਲਾਫ ਲੜਨਾ ਕੀ ਹੁੰਦਾ ਹੈ।
ਤੇ ਕਿੰਨੇ ਕੁ ਸਮੇਂ ਤੋਂ ਤੁਹਾਡੀ ਜਿਹੜੀ ਹੈਗੀ ਹੈ ਸੇਵਾ ਨਿਭਾਈ ਜਾ ਰਹੀ ਹੈ?
ਇਹ ਕਈ ਸਾਲ ਤੋਂ ਚੱਲਿਆ ਆਉਂਦਾ, ਪਰ ਗਿਣਤੀ ਦਾ ਕੋਈ ਹੈ ਨਹੀਂ ਗੀ। ਇਹ ਕਈ ਸਾਲ ਤੋਂ ਕਰਾਂ ਕਿ ਸਾਰੇ ਸਾਥੀ, ਸਾਰੇ ਯੰਗ ਏਜ ਮੁੰਡੇ ਹੈਗੇ ਨੇ ਜਿਹੜੇ ਹੈਗੇ ਨੇ ਨਾਲ ਲੱਗੇ ਹੋਏ।
ਜਿੱਦਾਂ ਕਿ ਆਹ ਦਿਨ ਸਿੱਖ ਇਤਿਹਾਸ ਦੇ ਵਿੱਚ ਬੜੇ ਅਹਿਮ ਦਿਨ ਮੰਨੇ ਜਾਂਦੇ ਨੇ, ਕਿਉਂਕਿ ਸੋਗ ਦੇ ਦਿਨ ਨੇ। ਇਹਨੇ ਜਿਹੜੀ ਵੱਡੇ ਸਾਹਿਬਜ਼ਾਦੇ ਤੇ ਛੋਟੇ ਸਾਹਿਬਜ਼ਾਦੇ ਜਿਹੜੇ ਹੈਗੇ ਸ਼ਹੀਦ ਹੋ ਗਏ ਸੀਗੇ, ਤੁਸੀਂ ਕਿੱਦਾਂ ਦੇਖਦੇ ਹੋ?
ਬਿਲਕੁਲ ਉਹ ਚੀਜ਼ ਹੈ ਹੀ ਬਹੁਤ ਸੋਚਣ ਵਾਲੀ ਗੱਲ ਹੈ ਇਹ, ਬਹੁਤ ਡੂੰਘੀ ਤਰੀਕੇ ਇੱਕ ਤਾਂ ਹੁੰਦਾ ਸਰਸਰੀ ਬਾਤ ਸੁਣ ਲਈ ਕਿ ਦੂਸਰੇ ਕੰਨ 'ਚ ਹੀ ਕਰਤੀ, ਅਸਲ ਤਾਂ ਇਹਨੂੰ ਸੋਚ ਕੇ ਆਪਣੇ ਅੰਦਰ ਤਸੱਬਰ ਕਰਨਾ ਕਿ ਉਸ ਟਾਈਮ ਕਿੱਦਾਂ ਦੇ ਹਾਲਾਤ ਹੋਣੇ ਨੇ, ਕਿੱਦਾਂ ਦਾ ਮੌਸਮ ਹੋਊਗਾ, ਕਿੱਦਾਂ ਦੇ ਅੰਦਰ ਦਿਲ ਦਹਿਲਾਣ ਵਾਲੀਆਂ ਰਾਫਤਾਂ ਹੋਣਗੀਆਂ ਜੋ ਗੁਜ਼ਰੀਆਂ ਨੇ ਉਸ ਟਾਈਮ ਦੇ ਵਿੱਚ। ਇਸ ਕਰਕੇ ਕਿ ਹਰ ਇੱਕ ਬੰਦਾ ਆਪਣੇ ਆਪ ਤੇ ਸੋਚ ਕੇ ਚੱਲੇ ਕਿ ਉਹਨਾਂ ਨੇ ਕਰਿਆ ਕੀ ਆ, ਕੁਰਬਾਨੀਆਂ ਕਿਉਂ ਦਿੱਤੀਆਂ। ਅੱਜ ਅਗਰ ਅਸੀਂ ਉਹ ਕੁਰਬਾਨੀਆਂ ਦਿੱਤੀਆਂ ਨੂੰ ਜਿੰਦਾ ਰੱਖ ਰਹੇ ਹਾਂ, ਕਿਸ ਕਾਰਨ ਕਰਕੇ ਕੁਰਬਾਨੀਆਂ ਹੋਈਆਂ ਨੇ, ਅਗਰ ਅਸੀਂ ਉਹਨਾਂ ਨੂੰ ਜਿੰਦਾ ਆਪਣੇ ਅੰਦਰ ਮਿਸਾਲ ਕਾਇਮ ਕਰਕੇ ਰੱਖਾਂਗੇ ਤਾਂ ਕੀ ਆ ਕਿ ਅਸੀਂ ਅੱਗੇ ਵਧਦੇ ਚੱਲਾਂਗੇ, ਵਰਨਾ ਨਹੀਂ ਤੇ ਪਤਨ ਹੋਣ ਦੇ ਕਾਰਨ ਤੱਕ ਹੋਏਗਾ।
ਤੁਹਾਡਾ?
ਮੇਰਾ ਨਾਮ ਹੈ ਅਬਦੁਲ ਰਹਿਮਾਨ।
ਅਬਦੁਲ, ਕੀ ਕਹਿਣਾ ਚਾਹੁੰਦੇ ਹੋ? ਤੁਹਾਡੇ ਵੱਲੋਂ ਇੱਕ ਛੋਟੇ ਸਾਹਿਬਜ਼ਾਦਿਆਂ ਦੀ ਜਿਹੜੀ ਹੈਗੀ ਸ਼ਹਾਦਤ ਦੀ ਲੰਗਰ ਦੀ ਸੇਵਾ ਨਿਭਾਈ ਜਾ ਰਹੀ ਹੈ, ਕੀ ਕਹਿਣਾ?
ਛੋਟੇ ਸਾਹਿਬਜ਼ਾਦੇ ਨੇ ਆਪਣੀ ਸ਼ਹੀਦੀ ਦਿੱਤੀ ਆ, ਉਹ ਮੰਜ਼ਰ ਨੂੰ ਮਤਲਬ ਮਹਿਸੂਸ ਕਰਕੇ ਰੋਂਗਟੇ ਖੜੇ ਹੋ ਜਾਂਦੇ ਆ। ਤਾਂ ਇਸ ਲਈ ਆਪਣੇ ਜੋ ਉਹਨਾਂ ਨੇ ਆਪਣੀ ਕੌਮ ਲਈ ਸ਼ਹੀਦੀ ਦਿੱਤੀ ਆ, ਤਾਂ ਉਹਨਾਂ ਨੂੰ ਮਤਲਬ ਜੋ ਉਹਨਾਂ ਨੇ ਅਸੀਂ ਲੰਗਰ ਦੀ ਸੇਵਾ ਕਰਦੇ ਆ ਵੀ ਆਪਣੇ ਆਪਸੀ ਭਾਈਚਾਰੇ ਉਹ ਕਰਨ ਵਾਸਤੇ।
ਕਿੰਨੇ ਕੁ ਸਮੇਂ ਤੋਂ ਇਹ ਜਿਹੜੀ ਹੈਗੀ ਸੇਵਾ ਨਿਭਾਈ
ਬਹੁਤ ਬਹੁਤ ਸਾਲ ਹੋ ਗਏ, ਮਤਲਬ ਬਹੁਤ ਸਾਲ ਹੋ ਗਏ ਕਰਦੇ ਨੂੰ, ਅਸੀਂ ਮਤਲਬ ਲੱਗੇ ਰਹਿੰਦੇ ਆ ਜੀ।
ਦੁਨੀਆ ਦੇ ਵਿੱਚ ਕਿੱਦਾਂ ਦਾ ਮੈਸੇਜ ਆਊਗਾ ਤੁਹਾਡੇ ਇਸ ਉਪਰਾਲੇ ਨਾਲ?
ਹਾਂਜੀ,
ਦੁਨੀਆ ਦੇ ਵਿੱਚ ਕਿੱਦਾਂ ਦਾ ਮੈਸੇਜ ਆਊਗਾ ਤੁਹਾਡੇ ਇਸ ਉਪਰਾਲੇ ਨਾਲ?
ਵੀ ਆਪਸੀ ਭਾਈਚਾਰਾ ਵੱਧਦੀ, ਹਾਂਜੀ, ਆਪਸੀ ਭਾਈਚਾਰਾ ਬਣੇ ਰਹੇ, ਆਪਸੀ ਭਾਈਚਾਰਾ ਬਣਿਆ ਰਹੇ ਤੇ ਆਪਸ ਵਿੱਚ ਪਿਆਰ ਪਿਆਰ ਰਵੇ।